ਟੁੱਟਣਾ ਟੁੱਟਣਾ ਹੋਵੇ ਲਾ ਦੇ
ਹੁਣ ਹੋ ਗਈ ਦਿਨ ਦੀ ਸ਼ੁਰੂਆਤ। ਅੱਜ ਜਿਹੜੇ ਜਿਹੜੇ ਕੰਮ ਧੰਦੇ ਹੋਣਗੇ ਨਾਲ ਕਰਕੇ ਤੇ ਆਪਾਂ ਕੰਮ ਦਿਨ ਕਰਦੇ ਸ਼ੁਰੂ। ਕੱਲ ਮੀਂਹ ਪੈ ਗਿਆ, ਅੱਜ ਦਿਨ ਵਧੀਆ ਲੱਗ ਗਿਆ। ਹੁਣ ਤੂੰ ਫਿਰ ਜਾਣਾ ਵਾ ਚਲਾਉਣਾ ਤੇ ਤੂੰ ਮੇਰੇ ਵਰਗਾ ਹੈ ਨਹੀਂ ਤੇ ਐਵੇਂ ਤੂੰ।
ਉਤਰਨਾ ਹੀ ਨਹੀਂ ਹੁਣ ਲਾਉਣਾ ਨਹੀਂ ਹੁਣ ਉਤਰਨਾ।
ਹੁਣ ਇੱਥੇ ਕਹਿੰਦਾ ਮੈਂ ਸ਼ੋ ਲਵਾਉਣੀ ਆ।
ਅੱਗੇ ਦਿੱਤਾ ਆ ਵੀ ਟੁੱਟ ਗਈਆਂ।
ਤੂੰ ਨਾ ਮੇਰੀ ਗੱਲ ਸੁਣ, ਉਹਦੇ ਉਹਨੂੰ ਪੱਤਰੀ ਲਵਾ ਕੇ ਤੇ ਇਹਦਾ ਹੀ ਸਿਸਟਮ ਲਵਾ ਕੇ ਲਿਆ ਚੁੱਪ ਕਰਕੇ।
ਲੋਕ ਹੈ ਕਿੱਥੇ ਉਹ?
ਲੋਕ ਨਹੀਂ, ਤੈਨੂੰ ਮੈਂ ਦੱਸਦਾ ਜਿਸ ਤਰ੍ਹਾਂ ਥੱਲੇ ਉਸੇ ਪੱਤੀ ਨਾਲ ਪੱਤੀ ਵੈਲਡ ਕਰਾ ਕੇ ਉਹ ਪਹਿਲਾਂ ਯਾਰ ਸਾਈਡ ਤੇ ਕਰਕੇ, ਉਹਦੀ ਹੁਣ ਆਪਾਂ ਨੂੰ ਲੋੜ ਨਹੀਂ ਆ। ਚਲੋ ਯਾਰ ਮੋਹਨ, ਓਏ ਮੋਹਨ, ਡੀਜ਼ਲ ਪਾਓ ਇਹਦੇ ਮਗਰ, ਮਲਚਰ ਪਾਓ, ਬੂਟਿਆਂ ਨੂੰ ਮਲਚਰ ਕਰਾਂਗੇ। ਬਾਕੀ ਬੰਦੇ ਉਹ ਸੁੰਡਾ ਪੈਪ ਵੀ ਲਾਓ, ਥੱਲੇ ਰੱਖੋ ਉਹਦੇ ਵਿੱਚ ਜਿੱਥੋਂ ਅੱਗੇ ਕੱਢਿਆ। ਚਲੋ ਚਲੋ ਮਾਰੋ ਹੱਲਾ ਹੁਣ, ਤਕੜੇ ਜੋ। ਸੁੰਡਾ ਲਾ ਕੇ ਉੱਥੇ ਰੱਖੋ। ਆਹ ਟਰੈਕਟਰ ਮੈਂ ਨਿੱਕਾ ਕਰਾਇਆ ਰਹਿਣ ਦੋ, ਇਹ ਤੇ ਉੱਥੇ ਆਪਾਂ ਪਾਵਾਂਗੇ ਮਿੱਟੀ ਪੱਧਰ ਕਰ।
ਛੋਟਾ ਨਹੀਂ ਹੈਗਾ ਸੀ ਆਪਣਾ
ਨਹੀਂ ਆਪਣਾ ਇਦੂ ਛੋਟਾ ਕਿਹੜਾ
ਆਪਣਾ ਹੈਗਾ ਸੀ ਇੱਕ ਲਾਲ ਜਿਹਾ।
ਉਹ ਤੇ ਆ ਵੇ ਉਹਦੇ ਅੰਦਰ ਪੇਟਾ ਕੱਢ ਕੇ ਉੱਥੇ ਰੱਖਿਆ। ਆਹੋ ਉਹਦੇ ਮਗਰ ਮਲਚਰ ਪਾ ਤੇ ਇਹਦੇ ਮਗਰ ਟਰਾਲੀ ਰਹਿਣ ਦੋ ਇਦਾਂ ਹੀ, ਤੁਹਾਨੂੰ ਅੱਜ ਟਰੈਕਟਰ ਦੀ ਤਾਂ ਲੋੜ ਨਹੀਂ, ਉੱਥੇ ਹੈਗਾ ਹੀ ਆ। ਉਹ ਪਿੱਛੋਂ ਪਾਇਆ, ਉੱਥੋਂ ਲਾਓ। ਹੁਣ ਕੁੱਤਿਆਂ ਦੇ ਪਿੰਜਰਿਆਂ ਦੀ ਕਰਕੇ ਸਫਾਈ। ਨਹੀਂ ਇਹੋ ਇਹੋ
ਚਾਬੀ ਲੈ
ਖੋਲ ਇਹਨੂੰ। ਪਾਬਲੋ ਥੋੜਾ ਜਿਹਾ ਲਿੱਸਾ ਹੋ ਗਿਆ ਠੰਡ ਦਾ ਨਾਲ। ਹੁਣ ਕਰਦੇ ਜਿਸ ਹਿਸਾਬ ਨਾਲ ਤਿਆਰੀ ਬੰਦਿਆਂ ਦੀ ਸੈਟ ਮੈਟਿੰਗ ਕਰਕੇ ਤੇ ਚਲੋ ਨੇ ਨਵਾਂ ਕੰਮ ਵਾਹਿਗੁਰੂ ਦੀ ਕਿਰਪਾ ਦੇ ਨਾਲ। ਹੁਣ ਮੀਂਹ ਦੇ ਨਾਲ ਜਿਹੜੀ ਆ ਕਣਕ ਨੂੰ ਖਾਦ ਖੂਦ ਜਿਹੜੀ ਆ ਤਕਰੀਬਨ ਲੱਗ ਗਈ ਆ ਤੇ ਪਾਣੀ ਸਾਡੇ ਇੱਕ ਪਾਣੀ ਦੇ ਨਾਲ ਇਹਨੇ ਜਿਹੜਾ ਵਾ ਪੱਕ ਜਾਣਾ ਕਣਕ ਨੇ, ਇਹਨੂੰ ਹੋਰ ਦੁਬਾਰਾ ਪਾਣੀ ਲਾਉਣ ਦੀ ਲੋੜ ਨਹੀਂ, ਇਸੇ ਪਾਣੀ ਦੇ ਨਾਲ ਹੀ ਇਹਨੇ ਹੁਣ ਵਧੀਆ ਸੈੱਟ ਮੈਟ ਹੋ ਜਾਣਾ। ਅੱਗੇ ਨਹੀਂ ਤੇ ਮੰਡ ਦੇ ਵਿੱਚ ਸਾਡੇ ਇੱਕ ਪਾਣੀ ਵੀ ਨਹੀਂ ਲੱਗਦਾ ਹੁੰਦਾ, ਇਸ ਵਾਰ ਇੱਕ ਪਾਣੀ ਬਾਰਿਸ਼ ਵਾਲਾ ਲੱਗ ਗਿਆ, ਨਾਲ ਦਰਿਆ ਥੋੜ੍ਹਾ ਡਾਊਨ ਹੀ ਐਤਕੀ ਸਮਾਂ ਤੇ ਵਧੀਆ, ਪਰ ਇਸ ਵਾਰ ਥੋੜ੍ਹਾ ਜਿਹਾ ਜਿਹੜੀ ਸੁੰਡੀ ਆ, ਸੁੰਡੀ ਨੇ ਬੜਾ ਕੰਮ ਖਰਾਬ ਕੀਤਾ ਵਾ। ਆਹ ਸ਼ੋ ਟੁੱਟੀ ਇਹ ਕਰਾ ਕੇ
ਆਹ ਚੱਕ ਰੱਖ ਰੋਜੇ ਮੈਂ ਕੀ
ਉਹ ਪਾੜਸ਼ਾ ਆ, ਉਹ four by four by four ਦਾ ਪਾੜਸ਼ਾ ਵਾ ਉਹ।
ਤਾਂ ਦੇਖੋ ਸ਼ੋ ਚੱਕੋ ਰੋਜਾ ਮਨ ਇੰਜ ਨਾਲ ਇਧਰੋਂ ਪੈ ਗਿਆ ਨੜ ਚ ਨੜ।
ਤਾਂ ਚੁੱਕੋ ਇਹਨੂੰ ਸ਼ੋ ਨੂੰ, ਫੇਰ ਲੱਗਣੇ ਤੁਹਾਡੇ।
ਇਹ ਲੋਕ ਜੇ ਮਿਲ ਗਿਆ।
ਸ਼ੋ ਨਾ ਛਿੱਲ ਦਿਓ।
ਰੋਜੀ
ਪੈ ਗਿਆ।
ਲੋਕ ਪੈ ਗਿਆ ਨਾ ਨੜ ਇਹ ਨਾਲ
ਨੜ ਨਹੀਂ ਇਹਨੂੰ ਦੂਜੇ ਰੋਗੀ ਹੁਣ ਉਸੇ ਰੋਗ ਕਰਾਉਣਾ ਪੈਣਾ ਰੋਗ।
ਮੋਹਨ ਇੱਧਰ ਪੱਤੀ ਨਹੀਂ ਲੰਮੀ ਉਹ ਚੱਕ ਨਾਲ।
ਤਾਂ ਤਾਂ ਚੁੱਕ ਕੇ ਨਹੀਂ ਪੈਂਦੀ।
ਸ਼ੌਕ ਸ਼ੌਕ ਰਹੋ ਤਾਂ
ਸ਼ੋ ਸਿੱਧੀ ਤਾਂ ਚੁੱਕੋ ਨਾ ਪਹਿਲਾਂ, ਸ਼ੌਕਰ ਇਦਾਂ ਹੋਣਾ ਪੈਣੇ ਯਾਰ।
ਲੋਕਾਂ ਨੇ ਪਹਿਲਾਂ ਨੜ ਪਾ ਲਈਏ।
ਪਹਿਲਾਂ ਹਾਂ ਨੜ ਪਾਓ ਨਾ ਦੇ,
ਪਹਿਲਾਂ ਉਹ ਨਾੜ ਪਾਈਏ।
ਹਾਂ ਨੜ ਪਾਓ।
ਮੜਾ ਚੱਕੋ।
ਆਹ ਗਾਂਹ ਪਿੱਛੋਂ ਗਾਂਹ ਹੋਣੀ ਆ। ਸ਼ੋ ਪਿੱਛੋਂ ਜੋਬਨ ਹੁਣ ਉਹ ਪਿੱਛੋਂ ਸ਼ੋ ਬਾਹਰ ਫੜ ਗਿਆ।
ਕੀ ਗੱਲ ਆ ਤੂੰ ਬੜਾ ਐਕਸਾਈਲਰ ਵਾਲਾ ਡਰਾਈਵਰ ਹੀ ਨਹੀਂ ਤਾਂ ਆਪਣੇ ਬੰਦੇ ਦੇ ਆਂਦੇ ਪੰਜ ਪੰਜ ਫੁੱਟ ਤੇ ਲਾ ਦੋ, ਮੇਰਾ ਝੱਲ ਹੋ ਜਾਣਾ ਹੈ।
ਬਸ ਉਹਨਾਂ ਤੋਂ ਲਵਾਉਣੇ ਨਾ ਜਿਹੜੇ ਲਾਉਂਦੇ ਆ, ਇਹ ਨਾ ਵਡੇਰੀ ਜਾਂ ਲੱਗ ਜਾਣੇ।
ਫੇਰ ਤਾਂ ਗੁਰੂਆ ਜਿੱਧਰ ਦੀ ਮਰਜ਼ੀ ਜੋ ਮਰਜ਼ੀ ਨਿਗਾਈ ਜਾਂਦਾ।
ਉਹ ਯਾਰ ਉਹਨਾਂ ਨੂੰ ਪਤਾ ਹੁੰਦਾ ਵਾ ਇੱਥੋਂ ਟਰੈਕਟਰ ਐਂ ਲੰਘਣਾ ਵਾ, ਉਹਨਾਂ ਸਾਰਾ ਕੁਝ ਆਪਦੇ ਹਿਸਾਬ ਨਾਲ।
ਉਹ ਇਦਾਂ ਨਾ ਉਹ ਖੱਤੇ ਦੀ ਚੌਰਸੀ ਕੱਢਦੇ ਆ ਵਿੱਚ ਤੇ ਬੰਨੇ ਬੰਦੇ ਵੈਸੇ ਟਰੈਕਟਰ ਘੁੰਮਦਾ ਕਰਦੇ ਆ। ਆਪਾਂ ਵੱਟ ਤੇ ਚੜਾ ਕੇ ਬੂਟੇ ਲਾਤੇ।
ਟਰੈਕਟਰ ਦਾ ਮੋੜ ਰੱਖਦੇ ਹੋਣਗੇ ਫਿਰ ਉਹ।
ਉਹ ਮੋੜ ਯਾਰ ਜਦੋਂ ਵੱਟ ਤੇ ਥਾਂ ਛੱਡਤਾ,
ਤੇਰੇ ਤੋਂ ਜਾ ਕੇ ਖੁੱਲਾ ਕਰ ਲੈਣਾ ਥੋੜਾ।
ਸਿਰੇ ਵਾਲਾ ਬੂਟਾ ਛੱਡ ਦਿੰਦੇ ਨਾ ਵੀ ਟਰੈਕਟਰ ਘੁੰਮ ਜੇ। ਹੁਣ ਗੱਫਾ ਪਾਣੀ ਛੱਕ ਕੇ ਤੇ ਬਸ ਨਾ ਸਾਰੇ ਜਾਣੇ ਪੈ ਜਾਓ ਬਾ। ਹੁਣ ਪਪੂਲਰ ਐ ਛਾਂਗੇ ਜਾਣ ਜਿਸ ਤਰ੍ਹਾਂ ਨਾ ਬਈ ਨਲੀਏ ਗਿੱਦੜ ਜਾਂਦਾ। ਮੀਂਹ ਨੇ ਠੰਡ ਜੀ ਕਰਤੀ ਉਹ ਤਰ੍ਹਾਂ ਯਾਰ। ਹੁਣ ਅੱਜ ਆਪਣੇ ਪਪੂਲਰਾਂ ਦੀ ਛਾਂਗ ਛੰਗਾਈ ਹੋ ਗਈ, ਸੋਹਣੇ ਲੱਗਣ ਡਏ ਵੀ ਬੂਟੇ ਵਿੱਚੋਂ ਵਾਹ ਵੂ ਦਿੱਤੇ ਆ। ਚਲੋ ਚਾਹ ਤੇ ਠੰਡੀ ਆ। ਚਾਹ ਦਾ ਤੇ ਉਤਰਾ ਹੀ ਮਨ ਚ ਹੀ ਹੁੰਦਾ ਵੀ ਚਾਹ ਜੀ ਆ, ਵੀ ਚਾਹ ਜਾ ਕੇ ਹੋਰ ਚਾਹ ਕਿਹੜਾ ਵੀ ਸਰੂਰ ਦਿੰਦੀ ਆ।
ਖਿੱਚ ਲੋ, ਖਿੱਚ ਲੋ, ਇੱਧਰਲਾ ਨਿਬੜ ਜੇ। ਤੇ ਵੈਸੇ ਪੱਤ ਝਾੜਾ ਤੇ ਹੁਣ ਇਹਨਾਂ ਪਪੂਲਰਾਂ ਦੀ ਸਫਾਈ ਕਰਕੇ ਇਹਨਾਂ ਨੂੰ ਖਾਦ ਪਾ ਕੇ ਤੇ ਫੇਰ ਵੇਹਨੇ ਇੱਕ ਵਾਰ ਕੀ ਸਿਸਟਮ ਆ। ਹੁਣ ਬਾਕੀ ਕੰਮ ਸਾਰੇ ਨਿਬੜੇ, ਹੁਣ ਰਹਿ ਗਿਆ ਆਪਣਾ ਪਪੂਲਰਾਂ ਦਾ ਹੀ ਕੰਮ, ਇੱਥੇ ਹੀ ਜ਼ੋਰ ਲਾਉਣਾ ਹੁਣ। ਅੱਜ ਕੰਮ ਬਥੇਰਾ ਖਿੱਚਿਆ ਗਿਆ। ਓਏ ਵਾਹਿਗੁਰੂ ਦੀ ਕਿਰਪਾ ਨਾਲ ਹਿਸਾਬ ਨਾਲ ਇੱਕ ਸਾਈਡ ਵਾਲੇ ਪਪੂਲਰ ਛੰਗ ਗਿਆ, ਥੋੜੇ ਹੀ ਰਹਿ ਗਏ। ਲਾ ਪਪੂਲਰ ਜੇ ਯਾਰ ਸਾਰੇ ਇਸ ਤਰ੍ਹਾਂ ਦੇ ਹੁੰਦੇ ਤੇ ਫੇਰ ਤੇ ਬੜਾ ਨਜ਼ਾਰਾ ਸੀ ਯਾਰ।
ਆਹ ਸਾਲ ਦੇ ਵਿੱਚ ਬੜੇ ਵਧੀਆ ਐ, ਰੇੜੇ ਚਾਹੀਦੇ।
ਹੂੰ ਇਹਨਾਂ ਹੁਣ ਉਹ ਚੌਵਾਂ ਪੰਜਾਂ ਸਾਲਾਂ ਨੂੰ ਹੋ ਜਾਣਗੇ ਫਿਰ, ਹੋਰ ਕੀ।
ਆਹ ਕਿ ਮੈਂ ਨੂੰ ਵਿਹਲੇ ਫਿਰ ਤਿੰਨਾਂ ਤਿੰਨਾਂ ਸਾਲਾਂ ਚ ਆਉਂਦੇ, ਚੌਥੇ ਸਾਲ ਚ ਵੱਢੇ ਜਾਂਦੇ।
ਇਹ ਵੱਢੇ ਜਾਣੇ ਸੀ। ਆਹ ਆਪਾਂ ਆਪਣੇ ਸੇਮ ਚ ਆ ਗਏ ਨਾ ਤੁਹਾਡੇ ਬਥੇਰੇ ਇਸ ਤਰ੍ਹਾਂ ਆਹ ਤੁਰੇ ਆ, ਉਹ ਜ਼ਿਆਦੇ ਸੁੱਕੇ।
ਕਰੋ ਕਰੋ ਇਕੱਠੇ ਛੋਟੂ ਮੋਹਨ।
ਦਾਤੀਆਂ ਆਰੀਆਂ ਉਰੀਆਂ ਉਹਦੀਆਂ ਸਾਂਭ ਲਿਓ ਮੇਰੇ ਵੀਰ। ਚੰਗਾ।
ਸਭ ਆਪੋ ਆਪਣਾ ਸ਼ਸਤਰ।